ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਇਹਨਾਂ ਦੋਨਾਂ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਵਾਰਡ ਹਾਸਲ ਕੀਤਾ ਗਿਆ ਹੈ ਰਿਵਾਰਡ ਦੌਰ ਵਿੱਚ ਕੁਝ ਕੁਸ਼ ਕੀਤੀ ਜਾਵੇਗੀ ਚਲੋ ਸਰ ਕੀ ਆਪ ਸਾਡੇ 12 ਦੇ 13 ਦੀ ਰਾਤ ਨੂੰ ਇੱਕ ਸਨੇਚਿੰਗ ਹੋਈ ਸੀ ਸੌ ਫੁੱਟ ਇੱਕ ਮੁੰਡਾ ਬਾਈਵੌਕ ਜਾ ਰਿਹਾ ਸੀਗਾ ਤੇ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ ਸਪਲੈਂਡਰ ਮੋਟਰਸਾਈਕਲ ਤੇ ਤੇ ਇਹਦਾ ਫੋਨ ਸਨੇਚ ਕਰਕੇ ਲੈ ਜਾਂਦੇ ਨੇ ਜਦੋਂ ਸਾਡੇ ਇਨਫੋਰਮੇਸ਼ਨ ਮਿਲਦੀ ਆ ਐਸ ਐਚ ਓ ਬੀ ਡਿਵੀਜ਼ਨ ਚੌਕੀਰ ਸਿੰਘ ਜੀ ਨੂੰ ਤੇ ਮਾਨਯੋਗ ਕਮਿਸ਼ਨਰ ਆਫ ਕੁੱਲੀ ਸਮਰਸਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਟੀਮ ਗਠਿਤ ਕਰਦੇ ਤੇ ਉਹਨਾਂ ਨੂੰ ਤੁਰੰਤ ਹੀ ਕੰਮ ਕਰਦੇ ਹੋਏ ਅਸੀਂ ਦੋਵੇਂ ਜਣੇ ਆਈਡੈਂਟੀਫਾਈ ਕਰ ਲਏ ਨੇ ਅਸੀਂ ਜਦੋਂ ਇਹਨਾਂ ਨੂੰ ਅਪ੍ਰੀਹੈਂਡ ਕਰਦੇ ਨੇ ਇੱਕ ਦਾ ਮੁੰਡੇ ਦਾ ਨਾਮ ਸਿਮਰਨਜੀਤ ਹੈ ਦੂਜੇ ਦਾ ਨਾਮ ਹੈਗਾ ਸ਼ੁਭਪ੍ਰੀਤ ਦੋਵੇਂ ਮਕਬੂਲਪੁਰ ਦੇ ਰਹਿਣ ਵਾਲੇ ਨੇ ਦੋਵੇਂ ਐਡਕਟਡ ਨੇ ਅਸੀਂ ਇਹਨਾਂ ਦੇ ਪਾਸੋਂ ਇੱਕ ਜਿਹੜਾ ਸਨੈਚਡ ਮੋਬਾਈਲ ਫੋਨ ਆ ਉਹ ਵੀ ਰਿਕਵਰ ਕਰ ਲਿਆ ਹੈਗਾ ਇੱਕ ਅਸੀਂ ਬਾਈਕ ਰਿਕਵਰ ਕੀਤਾ ਹੈ ਉਹਦੀ ਵੀ ਪੁਸ਼ਟੀ ਨਹੀਂ ਕਰ ਸਕਦੇ ਕਿ ਬਾਈਕ ਕਿਨਾਂ ਜਾਏ ਜਾਂ ਕੋਈ ਫਰਾਡ ਹੋਵੇ ਉਹ ਫਰਦਰ ਅਸੀਂ ਰਿਮਾਂਡ ਇੱਕ ਹਾਸਲ ਕੀਤਾ ਹੋਇਆ ਹੈ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਊਗੀ ਤੁਹਾਨੂੰ ਦੱਸਿਆ ਜਾਊਗਾ ਸਰ ਇਹਨਾਂ ਦੇ ਨਦੀ ਘਟਾਇਆ ਨਸ਼ਾ ਕਰਵੇਂ ਇਹਨਾਂ ਦਾ ਕਾਰਨ ਨਾ ਕਿ ਢੀ ਨੇ ਉਹਨਾਂ ਦੇ ਕਿਹੜਾ ਕੁਝ ਕਰਦੇ ਵਾਸਤੇ ਜੀ ਦੇਖੋ ਜੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਾਰਟ ਆਫ ਇਨਵੈਸਟੀਗੇਸ਼ਨ ਜੋ ਵੀ ਡਿਸਕਲੋਜ਼ ਹੋਊਗਾ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਜੀ ਸਰ ਪਿਛਲੀ ਕੋ ਬੈਕਗਰਾਉਂਡ ਦੇ ਵਿੱਚ ਕੋਈ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਏ ਡੂਰਿੰਗ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਉਹ ਸਨੇਚ ਦੀ ਵੀਡੀਓ ਕਰਦੇ ਦੇ ਸੀ ਇਹਨਾਂ ਦੀ ਹਾਂਜੀ ਉਹ ਤੁਹਾਨੂੰ ਇਨਸਪੈਕਟਰ ਸਾਹਿਬ ਤੁਹਾਨੂੰ ਜ਼ਰੂਰ ਦੇਣਗੇ ਸਨੇਚ ਦੀ ਵੀਡੀਓ ਜੋ ਸਾਹਮਣੇ ਆਈ ਹੈ ਤੁਹਾਨੂੰ ਦਿਖਾਉਗੇ ਥੈਂਕ ਯੂ